ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਦਰਮਿਆਨ ਇੱਕ ਅਧਿਐਨ ਕੀਤਾ ਗਿਆ, ਜਿਸ ਵਿੱਚ ਪਾਇਆ ਗਿਆ ਕਿ ਪੈਕੇਟ ਵਿੱਚ ਬੰਦ ਖਾਣੇ ਦੇ ਸਮਾਨ ਦੀ ਮਾਤਰਾ ਇਹਨਾਂ ਸਾਲਾਂ ਦੌਰਾਨ ਘਟਦੀ ਰਹੀ, ਜਦੋਂ ਕਿ ਕੀਮਤ ਜਾਂ ਤਾਂ ਓਨੀ ਹੀ ਰਹੀ ਜਾਂ ਫਿਰ ਕੀਮਤ ਵੱਧਦੀ ਜਾ ਰਹੀ ਹੈ। ਇਸ ਦੇ ਬਾਵਜੂਦ ਕਿ ਹਰ ਰੋਜ਼ ਲੋਕ ਵੱਧਦੀ ਮਹਿੰਗਾਈ ਤੋਂ ਪਰੇਸ਼ਾਨ ਹੋ ਰਹੇ ਹਨ। ਕੀ ਇਹ ਸਿਰਫ ਕੈਨੇਡੀਅਨ ਮੈਨੂਫੈਕਚਰਰਸ ਹੀ ਕਰ ਰਹੇ ਹਨ ਜਾਂ ਫਿਰ ਭਾਰਤ ਤੋਂ ਆਉਣ ਵਾਲੇ ਪੈਕੇਜਡ ਸਮਾਨ ਵਿੱਚ ਵੀ ਖਾਣੇ ਦੀ ਮਾਤਰਾ ਲਗਾਤਾਰ ਘਟਦੀ ਜਾ ਰਹੀ ਹੈ? ਜਾਣਦੇ ਹਾਂ ਇਸ ਅਗਲੀ ਸਟੋਰੀ ਵਿੱਚ। ਟੋਰਾਂਟੋ ਆਧਾਰਿਤ ਇੱਕ ਗੈਰ ਲਾਭਕਾਰੀ ਸੰਸਥਾ ਕਮਿਊਨਿਟੀ ਰਿਸਰਚਰਜ਼ ਦੀ ਇੱਕ ਰਿਪੋਰਟ ਇਸ ਗੱਲ ਦੀ ਪੁਸ਼ਟੀ ਕਰਦੀ ਹੈ ਕਿ ਕੈਨੇਡੀਅਨ ਨਿਰਮਾਤਾ ਸਰਕਾਰਾਂ ਅਤੇ ਉਪਭੋਗਤਾਵਾਂ ਦੀਆਂ ਲਗਾਤਾਰ ਸ਼ਿਕਾਇਤਾਂ ਦੇ ਬਾਵਜੂਦ ਪਿਛਲੇ ਪੰਜ ਸਾਲਾਂ ਦੌਰਾਨ ਆਪਣੇ ਪੈਕੇਟਸ ਵਿੱਚ ਭੋਜਨ ਦਾ ਆਕਾਰ ਘਟਾ ਰਹੇ ਹਨ।
ਇੱਕ ਲੋਕਾਂ ਨੂੰ ਪਤਾ ਸਭ ਨੂੰ ਹੈਗਾ, ਸਾਰੇ ਲੋਕ ਸਿਆਣੇ ਆ, ਪਰ ਇਹ ਭੁਲੇਖਾ ਪਾਉਣ ਵਾਲੀ ਗੱਲ, ਜਿਵੇਂ ਮੈਂ ਤੈਨੂੰ ਭੁਲੇਖਾ ਪਾਉਣ ਵਾਲੀ ਗੱਲ ਕਵਾਂਗੇ, ਇਵੇਂ ਇਹਨੇ ਕੰਪਨੀਆਂ ਕਰਦੀਆਂ। ਜਿਵੇਂ ਕਿ ਕੁਆਂਟੀਟੀ ਘਟਾਈ ਜਾਣੀ, ਫਿਰ ਦਸ ਪਾਉਂਡ ਤੋਂ ਨੌਂ ਪਾਉਂਡ 'ਤੇ ਆਏ, ਹੁਣ ਨੌਂ ਪਾਉਂਡ ਤੋਂ ਅੱਠ ਪਾਉਂਡ 'ਤੇ ਆਏ। ਹੁਣ ਕਈ ਜਗ੍ਹਾ 'ਤੇ ਇਹੋ ਜਿਹੀ ਚੀਜ਼ਾਂ ਨੇ, ਚਾਵਲ ਵਗੈਰਾ ਜਾਂ ਕੋਈ ਚੀਜ਼ਾਂ ਜਿਹੜੀ ਸੱਤ ਪਾਉਂਡ 'ਤੇ ਆ ਗਏ ਆ, ਕਿਉਂਕਿ ਪੈਕਟ ਦੇਖਣ ਨੂੰ ਚਲੋ ਪੈਕਟ ਵੱਡਾ ਲੈਣਾ ਹੀ, ਵੱਡੀ ਪੈਕਿੰਗ ਲੈ ਲਓ, ਪਰ ਇਹ ਨਹੀਂ ਪਤਾ ਪੈਕਿੰਗ ਵੀ ਉਨੀ ਰਹਿ ਗਈ ਹੁਣ ਜਿੰਨੀ ਕੁ ਵੱਡੀ ਪੈਕਿੰਗ ਪਹਿਲੇ ਦਸ ਪਾਉਂਡ ਮਿਲਦੀ, ਉਹ ਸੱਤ ਪਾਉਂਡ 'ਤੇ ਆ ਗਏ ਆ। ਸੋ ਕੰਪੀਟੀਸ਼ਨ ਦਾ ਜ਼ਮਾਨਾ ਹੈ, ਪ੍ਰਾਈਸ ਜਿਹੜੀ ਜ਼ਿਆਦਾ ਵਧਾ ਨਹੀਂ ਸਕਦੇ, ਇਸ ਕਰਕੇ ਉਹ ਕੁਆਂਟੀਟੀ ਘਟਾਈ ਜਾਂਦੇ ਆ। ਹਾਲਾਂਕਿ ਕਸਟਮਰ ਜਿਹਨੇ ਦਸ ਪਾਉਂਡ ਲੈਣਾ, ਉਹਨੂੰ ਦੋ ਚੁੱਕਣੇ ਪੈਂਦੇ ਆ ਜਾਂ ਤਿੰਨ ਚੁੱਕਣੇ ਪੈਂਦੇ, ਉਹ ਤਾਂ ਉੱਥੇ ਹੀ ਰਹਿ ਗਿਆ।
ਇਸ ਪ੍ਰਕਿਰਿਆ ਨੂੰ shrinkflation ਕਿਹਾ ਜਾਂਦਾ ਹੈ। ਰਿਪੋਰਟ ਮੁਤਾਬਿਕ ਪਿਛਲੇ ਪੰਜ ਸਾਲਾਂ ਦੌਰਾਨ ਜ਼ਿਆਦਾਤਰ ਬਿਗ ਬਾਕਸ ਸਟੋਰਸ ਨੇ ਆਪਣੇ ਪੈਕੇਟਸ ਵਿੱਚ ਖਾਣੇ ਦੀ ਮਾਤਰਾ ਘਟਾਈ ਅਤੇ ਹਰ ਪੰਜ ਵਿੱਚੋਂ ਇੱਕ ਪਦਾਰਥ ਇਸ shrinkflation ਤੋਂ ਪ੍ਰਭਾਵਿਤ ਹੈ। ਕਥੂਰੀਆ ਜੀ ਦੱਸਦੇ ਹਨ ਕਿ ਇਹ ਸਿਰਫ ਕੈਨੇਡਾ ਹੀ ਨਹੀਂ, ਭਾਰਤ ਤੋਂ ਆਉਣ ਵਾਲੇ ਭੋਜਨ ਪਦਾਰਥਾਂ ਦੀ ਪੈਕੇਜਿੰਗ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ।
ਦੇਖੋ, ਚਾਵਲ ਹੈ, ਖੰਡ ਆਉਂਦੀ, ਸ਼ੂਗਰ ਇੰਡੀਆ ਤੋਂ ਦੀ ਦੇਸੀ ਆਉਂਦੀ, ਉਹ 'ਚ ਵੀ ਐਵੇਂ ਕੋਈ ਨੌਂ ਪਾਉਂਡ ਕੱਢੀ ਜਾਂਦਾ, ਕੋਈ ਸੱਤ ਪਾਉਂਡ, ਹਾਲੇ ਅਸੀਂ ਦਸ ਪਾਉਂਡ ਹੀ ਰੱਖੀ ਹੋਈ ਹੈ। ਈਵਨ ਪਹਿਲੇ ਪੰਜ ਕਿਲੋ ਹੁੰਦੀ ਸੀ, ਗਿਆਰਾਂ ਪਾਉਂਡ ਹੁੰਦੀ ਹੁੰਦੀ ਸੀ, ਗਿਆਰਾਂ ਪਾਉਂਡ ਤੋਂ ਘੱਟਦੀ ਘੱਟਦੀ ਹੁਣ ਸੱਤ ਪਾਉਂਡ 'ਤੇ ਆ ਗਈ, ਅੱਠ ਪਾਉਂਡ 'ਤੇ ਆ ਗਈ ਹੈ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੈਗੀਆਂ ਜਿਹੜੀ ਵੱਡੀ ਮਾਤਰਾ 'ਚ ਲੋਕ ਲੈਂਦੇ ਸੀਗੇ।
ਉਹਨਾਂ ਦੱਸਿਆ ਕਿ ਮਿਲਦੀ ਜੁਲਦੀ ਦਿੱਖ ਦੇ ਕੁਝ ਸਸਤੇ ਉਤਪਾਦ ਵੀ ਆ ਰਹੇ ਹਨ ਤਾਂ ਕਿ ਲੋਕ ਖਰੀਦਦਾਰੀ ਕਰਨ ਵੇਲੇ ਕੁਝ ਸਸਤੇ ਵਿਕਲਪਾਂ ਵਿੱਚੋਂ ਵੀ ਸਮਾਨ ਚੁਣ ਸਕਣ। ਹਾਲਾਂਕਿ ਉਹਨਾਂ ਨੇ ਸਸਤੇ ਵਿਕਲਪਾਂ ਦੀ ਗੁਣਵੱਤਾ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ।
ਆਪਾਂ ਏਅਰਪੋਰਟ ਤੋਂ ਜਾਂਦੇ ਹਾਂ ਨਾ, ਟੈਚੀ ਜੋ ਲੈਣੇ ਤੋਂ ਲਿਖਿਆ ਹੁੰਦਾ ਲੁੱਕ ਲਾਈਕ ਟੈਚੀ ਹੁੰਦੇ ਆ, ਆਪਣਾ ਟੈਚੀ ਦੇਖ ਕੇ ਲਿਆ ਕਰੋ। ਮੈਂ ਸਾਰਿਆਂ ਨੂੰ ਕਹਿੰਦਾ ਨਾ ਕਿ ਤੁਸੀਂ ਜੋ ਉੱਥੇ ਖਿਆਲ ਰੱਖਦੇ ਆਪਣੇ ਟੈਚੀ ਦਾ, ਜੋ ਚੀਜ਼ ਖਰੀਦਣ ਲਈ ਖਿਆਲ ਰੱਖਿਆ, ਕੋਈ ਕੁਆਲਿਟੀ ਲੈਣ ਲਈ, ਕਿਹੜੀ ਕੁਆਲਿਟੀ ਲੈਣ ਲਈ, ਕੋਈ ਖਿਆਲ ਜ਼ਰੂਰ ਕਰਨਾ ਚਾਹੀਦਾ ਔਰ ਖਿਆਲ ਕਰਿਆ ਕਰੋ। ਇਕੱਲੀ ਪ੍ਰਾਈਸ ਨਾ ਦੇਖਿਆ ਕਰੋ, ਕੁਆਲਿਟੀ ਜ਼ਰੂਰ ਦੇਖਿਆ ਕਰੋ, ਕੁਆਲਿਟੀ ਠੀਕ ਹੋਣੀ ਚਾਹੀਦੀ ਹੈ। ਪ੍ਰਾਈਸ ਦੇਖਦੇ ਦੇ ਨਾਲ ਪੜ੍ਹਿਆ ਜ਼ਰੂਰ ਕਰੋ ਵੀ ਚੀਜ਼ ਹੈ ਕਿੰਨੀ ਹੈ। ਜੇ ਪੰਜ ਸੌ ਥਾਂ ਚਾਰ ਸੌ ਗ੍ਰਾਮ ਰੱਖ ਦਿੱਤੀ ਜਾਂ ਸਾਢੇ ਚਾਰ ਸੌ ਗ੍ਰਾਮ ਰੱਖ, ਤਿੰਨ ਸੌ ਗ੍ਰਾਮ, ਦੋ ਸੌ ਗ੍ਰਾਮ ਕਰ ਦਿੱਤੀ, ਉਹ ਤੁਸੀਂ ਪੜ੍ਹਦੇ ਨਹੀਂ ਕੁਆਂਟੀਟੀ ਉੱਤੇ, ਪੜ੍ਹਦੇ ਨਹੀਂ, ਕੁਆਂਟੀਟੀ ਲੈਂਦੇ ਹੋ ਸਿਰਫ, ਪਰ ਇਹ ਪੜ੍ਹਿਆ ਕਰੋ ਵੀ ਹੈ ਚੀਜ਼ ਕਿੰਨੀ ਹੈ। ਗ੍ਰਾਮੇ ਜ਼ਰੂਰ ਪੜ੍ਹੋ ਜੋ ਲੈਣ ਲੱਗੇ, ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਅਸੀਂ ਕਿੰਨੀ ਚੀਜ਼ ਖਰੀਦ ਰਹੇ ਹਾਂ ਅਤੇ ਕਿੰਨੇ ਦੀ ਖਰੀਦ ਰਹੇ ਹਾਂ।
बात होती है, हर घर में ये बात होती है, but we don't get into it because you're busy with your routine life, <laughs> Installment, insurance, सब आप फैमिली के साथ पड़े हो तो you, but it affects for sure.
तो आपको उसका पिंच महसूस हो रहा है?
होता है, होता है, लॉन्ग टर्म पे होता है, किसी को जल्दी हो जाता है, किसी को लेट होता है, पर होता है।
ਪਰ ਮਹਿੰਗਾਈ ਵੱਧਦੀ ਹੈ ਪ੍ਰਾਈਸਾਂ, ਉਸ ਹਿਸਾਬ ਨਾਲ ਫਿਰ ਇਹ ਉਹਨਾਂ ਨੇ ਜਿਹੜੀ ਹੈਗੀ ਉਹ ਅੱਗੇ ਤੋਂ ਪੈਕਿੰਗ ਹੋਰ ਛੋਟੀ ਕਰ ਦੇਣੀ ਹੈ। ਜੇ ਪ੍ਰਾਈਸ ਵਧਾਉਂਦੇ ਆ, ਉਹਦਾ ਜ਼ਿਆਦਾ ਰੌਲਾ ਪੈਂਦਾ। ਇਹੀ ਕਾਰਨ ਆ, ਉਹਦੀ ਕੁਆਂਟਿਟੀ ਘਟਾ ਦਿੰਦੇ ਆ।
ਤਾਂ ਕਿ ਰੌਲਾ ਘੱਟ ਪਵੇ।
ਬਸ ਇਹੀ ਹੈ, ਲੋਕਾਂ ਨੂੰ ਮੂਰਖ ਬਣਾਉਣਾ, ਹੋਰ ਕੁਛ ਨਹੀਂ।
ਜੀ।
ਜੀ।
ਤੇ ਕੋਈ ਇਹੋ ਜਿਹੇ ਪ੍ਰੋਡਕਟਸ ਜਿਹਦੇ ਵਿੱਚ ਤੁਸੀਂ ਨੋਟਿਸ ਕੀਤਾ ਹੋਵੇ ਕਿ ਇਹਨਾਂ ਵਿੱਚ ਜ਼ਿਆਦਾ ਘੱਟ ਜਾ ਰਹੀ ਹੈ ਪ੍ਰੋਡਕਟ ਦੀ ਕੁਆਂਟੀਟੀ?
ਹੁਣ ਜਿਹੜੇ ਐਕਚੁਅਲੀ ਜਿਹੜੇ ਛੋਟੇ ਆ ਨਾ, ਮਤਲਬ ਜਿਹੜੀਆਂ ਚੀਜ਼ਾਂ ਆਪਾਂ ਨੂੰ ਬਹੁਤ ਘੱਟ ਆਪਾਂ ਯੂਜ਼ ਕਰਦੇ ਹਾਂ, ਉਹਨਾਂ ਦੀ ਪ੍ਰਾਈਸ ਆਲਮੋਸਟ ਦੁੱਗਣੀ ਤਿੱਗਣੀ ਹੋ ਚੁੱਕੀ ਹੈ।
ਦੱਸਣਯੋਗ ਹੈ ਕਿ ਨਿਊ ਡੈਮੋਕ੍ਰੈਟਿਕ ਪਾਰਟੀ ਨੇ ਹਾਊਸ ਆਫ ਕਾਮਨਜ਼ ਵਿੱਚ ਬੀਤੇ ਜੂਨ ਇੱਕ ਬਿੱਲ ਪੇਸ਼ ਕੀਤਾ ਸੀ, ਜੋ ਜੇਕਰ ਪਾਸ ਹੋ ਜਾਂਦਾ ਹੈ ਤਾਂ ਕੈਨੇਡਾ ਭਰ ਵਿੱਚ ਭੋਜਨ ਵਸਤੂਆਂ ਦੀਆਂ ਕੀਮਤਾਂ ਦੀ ਇੱਕ ਮਿਆਰੀ ਬਣਾਉਣ ਵਿੱਚ ਮਦਦ ਕਰੇਗਾ ਅਤੇ ਭੋਜਨ ਕੀਮਤਾਂ ਨੂੰ ਹੋਰ ਪਾਰਦਰਸ਼ੀ ਬਣਾਏਗਾ। ਦੂਜੇ ਪਾਸੇ ਫੈਡਰਲ ਸਰਕਾਰ ਨੇ ਪੂਰੇ ਉਦਯੋਗ ਵਿੱਚ ਪਾਰਦਰਸ਼ਤਾ ਅਤੇ ਨਿਰਪੱਖਤਾ ਨੂੰ ਵਧਾਉਣ ਦੇ ਉਦੇਸ਼ ਦੇ ਨਾਲ ਇੱਕ ਗਰੋਸਰੀ ਕੋਡ ਆਫ ਕੰਡਕਟ ਵੀ ਬਣਾਇਆ ਹੈ, ਜੋ ਭੋਜਨ ਕੀਮਤਾਂ ਨੂੰ ਨਿਯੰਤਰਿਤ ਕਰਨ ਵਿੱਚ ਮਦਦ ਕਰ ਸਕਦਾ ਹੈ। ਹਾਲਾਂਕਿ ਇਹ ਕੋਡ ਜੂਨ ਵੀਹ ਸੌ ਪੱਚੀ ਤੱਕ ਲਾਗੂ ਨਹੀਂ ਹੋਵੇਗਾ। Radhika Sharma.